ਪੰਜਾਬ ਸਰਕਾਰ ਵੱਲੋਂ ਅਕਸਰ ਹੀ ਫਸਲੀ ਚੱਕਰ ਨੂੰ ਛੱਡ ਕੇ ਹੋਰ ਵੱਖ-ਵੱਖ ਫਸਲਾਂ ਉਗਾਉਣ ਦੀ ਸਲਾਹ ਪੰਜਾਬ ਦੇ ਕਿਸਾਨਾਂ ਨੂੰ ਦਿੱਤੀ ਜਾਂਦੀ ਹੈ, ਜਿਸ ਉੱਤੇ ਪਹਿਰਾ ਦਿੰਦਿਆਂ ਪੰਜਾਬ ਦੇ ਕੁਝ ਕਿਸਾਨ ਇਸ ਫਸਲੀ ਚੱਕਰ ਨੂੰ ਛੱਡ ਕੇ ਹੋਰ ਵੱਖ-ਵੱਖ ਫਸਲਾਂ ਉਗਾਉਣ ਲੱਗੇ ਹਨ। ਪਰ ਇਸ ਦੇ ਬਾਵਜੂਦ ਵੀ ਇਹਨਾਂ ਅਗਾਂਹਵਧੂ ਕਿਸਾਨਾਂ ਦੀ ਬਾਂਹ ਸਰਕਾਰਾਂ ਵੱਲੋਂ ਨਹੀਂ ਫੜੀ ਜਾ ਰਹੀ। ਉੱਥੇ ਹੀ ਤਾਜ਼ਾ ਜਾਣਕਾਰੀ ਅਨੁਸਾਰ ਪੰਜਾਬ ਦੇ Abohar ਵਿਖੇ ਜ਼ਿਆਦਾਤਰ ਕਿਸਾਨ Kinnow ਦੀ ਕਾਸ਼ਤ ਨਾਲ ਜੁੜੇ ਹੋਏ ਹਨ, ਪਰ ਬੀਤੇ ਕੁਝ ਦਿਨਾਂ ਤੋਂ Kinnow ਕਾਸ਼ਤਕਾਰ ਕਿਸਾਨ ਸਰਕਾਰ ਤੋਂ ਨਾ ਖੁਸ਼ ਹਨ ਅਤੇ ਪੀੜਤ ਕਿਸਾਨਾਂ ਨੇ ਆਪਣੇ ਕਿੰਨੂਆਂ ਦੇ ਬਾਗ ਤੱਕ ਉਖਾੜ ਦਿੱਤੇ ਹਨ। ਉੱਥੇ ਹੀ ਪੀੜਤ ਕਿਸਾਨ ਗੁਰਪ੍ਰੀਤ ਸਿੰਘ ਨੇ ਪੰਜਾਬ ਸਰਕਾਰ ਨੂੰ ਆਪਣਾ ਦੁੱਖੜਾ ਸੁਣਾਉਂਦਿਆਂ ਇੱਕ ਪੱਤਰ ਪੰਜਾਬ ਸਰਕਾਰ ਨੂੰ ਲਿਖਿਆ ਹੈ। Krishi Jagran ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਪੀੜਤ ਕਿਸਾਨ ਗੁਰਪ੍ਰੀਤ ਸਿੰਘ ਨੇ ਦੱਸਿਆ।
ਸ਼ੋਸ਼ਣ ਹੋ ਰਿਹਾ। ਜਿਹੜਾ Kinnow ਪਿਛਲੇ ਸਾਲ ਅਸੀਂ 25-26 ਤੋਂ ਲੈ ਕੇ 30-32 ਰੁਪਏ ਵੇਚਿਆ ਸੀ, ਉਹ ਇਸ ਸਾਲ 4-5 ਰੁਪਏ, 6 ਰੁਪਏ ਵਿਕ ਰਿਹਾ, ਜਿਹਦੇ ਨਾਲ ਸਾਡੇ ਜਿਹੜੇ ਖਰਚੇ ਹੀ ਪੂਰੇ ਨਹੀਂ ਹੁੰਦੇ। ਤੇ ਅਸੀਂ ਇਸ ਦੇ ਸੰਬੰਧ ਵਿੱਚ ਮਾਨਯੋਗ ਮੁੱਖ ਮੰਤਰੀ ਜੀ ਨੂੰ ਵੀ ਅੱਗੇ ਲਿਖਤੀ ਪੱਤਰ ਭੇਜ ਚੁੱਕੇ ਹਾਂ ਤੇ ਜਿਹੜੇ ਸਾਡੇ ਬਾਗਬਾਨੀ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਜੀ ਤੇ ਪੰਜਾਬ ਐਗਰੋ ਦੇ ਜਿਹੜੇ ਚੇਅਰਮੈਨ ਸਾਹਿਬ ਨੇ ਤੇ ਉਹਨਾਂ ਦੇ ਜਿਹੜੇ GM ਤੇ MD ਸਾਹਿਬ ਨੇ, ਉਹਨਾਂ ਨੂੰ ਵੀ ਭੇਜਿਆ, ਪਰ ਸਾਨੂੰ ਉਹਦੇ ਵਿੱਚ ਕੋਈ ਵੀ ਹਾਂ ਪੱਖੀ ਹੁੰਗਾਰਾ ਨਹੀਂ ਮਿਲਿਆ। ਤੇ
ਕਿ ਕਿੰਨੂਆਂ ਦੇ ਬਾਗਾਂ ਉੱਤੇ ਇੰਨਾ ਖਰਚਾ ਕਰਨ ਤੋਂ ਬਾਅਦ ਸਾਨੂੰ Kinnow ਦਾ ਰੇਟ 4 ਤੋਂ 5 ਰੁਪਏ ਪ੍ਰਤੀ ਕਿਲੋ ਮਿਲ ਰਿਹਾ ਹੈ, ਜੋ ਸਮਾਂ, ਮਿਹਨਤ ਅਤੇ ਪੈਸੇ ਦੇ ਲਿਹਾਜ਼ ਨਾਲ ਬਹੁਤ ਘੱਟ ਹੈ। ਪੀੜਤ ਕਿਸਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਮੈਂ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਕਿੰਨੂਆਂ ਨੂੰ ਸਾਡੇ ਖੇਤਾਂ ਵਿੱਚੋਂ ਉਤਾਰ ਕੇ ਅਯੋਧਿਆ ਰਾਮ ਮੰਦਰ ਲੈ ਕੇ ਜਾਣ, ਜੋ 22 ਜਨਵਰੀ ਨੂੰ ਰਾਮ ਮੰਦਰ ਦੇ ਉਦਘਾਟਨ ਸਮਾਰੋਹ ਵਿਖੇ ਕਿੰਨੂਆਂ ਦਾ ਲੰਗਰ ਲਗਾਇਆ ਜਾ ਸਕੇ। ਉਹਨਾਂ ਕਿਹਾ ਕਿ ਸਾਡੇ ਕੋਲ ਕਿੰਨੂਆਂ ਨੂੰ ਤੋੜਨ ਲਈ ਵੀ ਬਜਟ ਨਹੀਂ ਹੈ, ਅਜਿਹੇ 'ਚ ਕੇਂਦਰ ਸਰਕਾਰ ਨੂੰ ਇਸ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਪੀੜਤ ਕਿਸਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਅਤੇ ਪੰਜਾਬ ਐਗਰੋ ਨੂੰ ਮਾਮਲੇ ਸੰਬੰਧੀ ਜਾਣੂ ਕਰਵਾਉਣ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਨਾਂ ਮੋਦੀ ਸਰਕਾਰ ਨੂੰ ਬੇਨਤੀ ਕਰਦਿਆਂ ਕਿਹਾ ਕਿ ਸਾਡੀ ਆਰਥਿਕ ਸਥਿਤੀ ਇੰਨੀ ਵਧੀਆ ਨਹੀਂ ਕਿ ਅਸੀਂ ਆਪ Kinnow ਤੁੜਵਾ ਕੇ ਟਰੱਕ ਰਾਹੀਂ ਅਯੋਧਿਆ ਰਾਮ ਮੰਦਰ ਲੈ ਜਾਈਏ। ਅਜਿਹੇ 'ਚ ਕੇਂਦਰ ਸਰਕਾਰ ਹੀ ਇਸ ਬਾਰੇ ਕੋਈ ਪ੍ਰਬੰਧ ਕਰੇ ਅਤੇ ਉਹਨਾਂ ਦੀ ਸਮੱਸਿਆ ਦਾ ਹੱਲ ਕੱਢੇ। ਉੱਥੇ ਹੀ ਅਖੀਰ ਵਿੱਚ ਪੀੜਤ ਕਿਸਾਨ ਗੁਰਪ੍ਰੀਤ ਸਿੰਘ ਨੇ ਕਿਹਾ ਕਿ
ਫ੍ਰੀ ਆਫ ਕਾਸਟ, ਬਿਨਾਂ ਕਿਸੇ ਮੁੱਲ ਤੋਂ, ਤੇ ਉੱਥੇ ਲੰਗਰ ਲਾ ਦੇਣ, ਕਿਉਂਕਿ 5-6 ਰੁਪਏ ਕਿਲੋ ਦਾ ਸਾਡਾ ਖਰਚਾ ਹੋ ਚੁੱਕਾ ਇਸ ਤੋਂ ਪਹਿਲਾਂ, ਤੇ 5-6 ਰੁਪਏ ਹੀ ਸਾਨੂੰ Kinnow ਦੀ ਕੀਮਤ ਮਿਲਦੀ ਹੈ ਤੇ ਉਹਦੇ ਨਾਲ ਸਾਡੇ ਜਿਹੜੇ ਖਰਚੇ ਆ ਉਹ ਪੂਰੇ ਨਹੀਂ ਹੋਣਗੇ। ਉਹਦੇ ਨਾਲੋਂ ਚਲੋ ਇਹ ਲੰਗਰ ਦੇ ਰੂਪ ਦੇ ਵਿੱਚ ਹੋਵੇਗਾ, ਚਲੋ ਕੁਛ ਨਾ ਕੁਛ ਪ੍ਰਮਾਤਮਾ ਤਾਂ ਸਾਡੀ ਸੁਣੇਗਾ ਆਉਣ ਵਾਲੇ ਸਮੇਂ 'ਚ। ਤੇ ਇਸ ਦੇ ਸੰਬੰਧ ਵਿੱਚ ਮੇਰੀ ਇੱਕ ਵਾਰੀ ਫਿਰ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਬੇਨਤੀ ਆ ਵੀ ਉਹ ਇਹਦੇ ਵਿੱਚ ਆਪਦਾ ਹਸਤક્ષੇਪ ਕਰਨ।
ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਜਲਦ ਹੀ ਕਿੰਨੂਆਂ ਸੰਬੰਧੀ ਮੁਸ਼ਕਲਾਂ ਦਾ ਹੱਲ ਕਰੇ ਤਾਂ ਜੋ ਕਿਸਾਨਾਂ ਨੂੰ ਰਾਹਤ ਮਿਲ ਸਕੇ। ਉਹਨਾਂ ਕਿਹਾ, ਜੇਕਰ ਸਰਕਾਰ ਹੱਲ ਨਹੀਂ ਕਰਦੀ ਤਾਂ ਪੰਜਾਬ ਦੇ ਕਿਸਾਨ ਮੁੜ ਦੋਹਰੀ ਚੱਕਰ ਵੱਲ ਜਾਣ ਲਈ ਮਜਬੂਰ ਹੋ ਸਕਦੇ ਹਨ। ਖੇਤੀਬਾੜੀ ਅਤੇ ਖੇਤੀ ਸੰਬੰਧੀ ਹੋਰ ਵੱਖ-ਵੱਖ ਜਾਣਕਾਰੀਆਂ ਜਾਣਨ ਲਈ ਜੁੜੇ ਰਹੋ Krishi Jagran Punjabi ਦੇ ਨਾਲ।